ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪਿੰਡ ਅਲਗੋਂ ਕੋਠੀ ਪਹੁੰਚੇ ਹਾਂ ਵੀਰ ਰਾਜਨ ਉਹਨਾਂ ਦੇ ਕੋਲ। ਪੂਰੀ ਵੀਡੀਓ ਕੱਲ ਨੂੰ ਅਪਲੋਡ ਕਰ ਦਿਆਂਗੇ ਮਾਰਨਿੰਗ ਟਾਈਮ। ਇੱਕ ਪਲੂਣ ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾ ਰਿਹਾ, ਚੌਗੀ ਝੋਟੀ ਆ, ਛੇਕ ਦੇ ਦੰਦ ਸਿੱਟ ਕੇ ਨੇ ਚੱਕਣੇ ਸ਼ੁਰੂ ਕੀਤੇ ਆ। ਬਾਕੀ ਇਹ ਆਪ ਸਟਾਰ ਬੁੱਲ ਦੀ ਆ, ਅੱਗੇ ਡਾਇਮੰਡ ਬੁੱਲ ਤੋਂ ਅੱਗੇ ਨੈਕਸਟ ਇਹ ਗੱਭਣ ਆ। ਬਹੁਤ ਖੂਬਸੂਰਤ ਚੰਗੀ ਝੋਟੀ ਆ, ਮਾਰਕਿੰਗ ਨਿਸ਼ਾਨੀਆਂ ਤੁਹਾਡੇ ਸਾਹਮਣੇ ਆ। ਹਜੇ ਸੂਣ ਦੇ ਘੱਟੋ ਘੱਟ ਦਸ ਤੋਂ ਬਾਰਾਂ ਬਾਰਾਂ ਕੁ ਦਿਨ ਇਹਦੇ ਬਾਕੀ ਆ। ਥੋੜਾ ਤੋਰ ਕੇ ਆਪਾਂ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਆ ਮਾੜਾ ਜਿਹਾ। ਬਿਲਕੁਲ ਛੋਟੀ ਸਿੰਗੀ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਹਾਈਟ ਕੱਦ ਵੀ ਕੱਟੀ ਦਾ ਬਹੁਤ ਪਿਆਰਾ, ਠੀਕ ਆ ਜੀ। ਥਣ ਚਾਰ, ਲੇਵੇ ਹਵਾਨੇ ਦੇ ਉੱਪਰ ਡੱਬ ਨਿਸ਼ਾਨ, ਅੱਖ ਬਿੱਲੀ ਮਣਕੀ ਆ ਰੈੱਡ ਕੋਲੇ। ਹਜੇ ਦਸ ਤੋਂ ਬਾਰਾਂ ਕੁ ਦਿਨ ਦੋਸਤੋ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ, ਬਾਰਾਂ ਕੁ ਦਿਨ ਘੱਟੋ ਘੱਟ ਹਜੇ ਪੈਂਡਿੰਗ ਆ। ਰੇਟ ਇੱਕ ਲੱਖ ਚਾਲੀ ਵੀਰ ਨੇ ਕੀਤਾ ਰਾਜਨ ਨੇ, ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਆਂਦੇ ਵੀ ਆਪਾਂ ਦੇਣੀ ਆ ਯੈਸ ਨੋ। ਬਾਕੀ ਕੋਈ ਭਰਾ ਕੰਟੈਕਟ ਕਰ ਲਿਓ ਮੌਕੇ ਤੇ, ਮਾਣ ਤਾਣ ਜਿਹੜਾ ਬਣਦਾ ਸਰਦਾ ਹੋਰ ਵੀ ਹੋ ਜਾਊਗਾ। ਸੋ ਬਾਕੀ ਪੂਰੀ ਵੀਡੀਓ ਕੱਲ ਮਾਰਨਿੰਗ ਟਾਈਮ ਅਪਲੋਡ ਕਰ ਦਿਆਂਗੇ। ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।